ਜੋ ਵੀ ਘਟਨਾ ਜੇਲ੍ਹ ਡ- ਦੇ ਅੰਦਰ ਹੋਈ ਸੀ, ਜਿਸ ਕਰਕੇ ਜੇਲ੍ਹ ਇਨਮੇਟਸ ਨੇ ਕੋਈ ਵਾਇਲੈਂਟ ਸਟ੍ਰੈਸ ਕ੍ਰੀਏਟ ਕੀਤੀ ਸੀ, ਮੈਂ ਪਹਿਲਾਂ ਇਹ ਦੱਸਣਾ ਚਾਹੁੰਦਾ that for the time being it has been handled amicably। ਠੀਕ ਹੈ। ਜੋ ਇਨਮੇਟਸ ਨਾਲ ਕੋਈ ਵਧੀਕੀ ਉਹ ਦੱਸਦੇ ਨੇ, ਉਹਨਾਂ ਦੀ ਸੁਣਵਾਈ ਕੀਤੀ ਗਈ ਹੈ। ਉਹਨਾਂ ਦੇ ਦਸ ਪੰਦਰਾਂ ਨੁਮਾਇੰਦਿਆਂ ਨਾਲ ਬੈਠ ਕੇ ਮੈਂ ਗੱਲ ਕੀਤੀ ਹੈ ਆਪਣੀ ਸਾਰੀ ਟੀਮ ਦੇ ਨਾਲ। ਜਿਹੜੇ ਪੁਆਇੰਟਸ ਉਹਨਾਂ ਨੇ ਦਿੱਤੇ ਨੇ, ਉਹਨਾਂ ਨੂੰ ਕਲਮਬੰਦ ਕੀਤਾ ਗਿਆ। ਸੁਪਰਡੈਂਟ ਜੇਲ੍ਹ ਗੁਰਦਾਸਪੁਰ, ਬੜੀ ਖੁਸ਼ੀ ਦੀ ਗੱਲ ਹੈ ਕਿ ਇਨਮੇਟਸ ਨੂੰ ਉਹਨਾਂ ਤੇ ਵਿਸ਼ਵਾਸ ਸੀਗਾ ਕਿ ਜਿਹੜੇ ਤਰੀਕੇ ਨਾਲ ਸਾਨੂੰ ਇਹ ਸਾਡਾ ਖਿਆਲ ਰੱਖਣੇ ਨੇ, ਸਾਨੂੰ ਅਸੀਂ ਉਹਦੇ ਲਈ ਖੁਸ਼ ਹਾਂ। ਜਿਹੜੇ ਪੁਆਇੰਟਸ ਉਹਨਾਂ ਨੇ ਦਿੱਤੇ ਨੇ, ਉਹਨਾਂ ਪੁਆਇੰਟਸ ਦੇ ਵਿੱਚ ਕੁਝ ਛੋਟੇ ਲੈਵਲ ਦੇ ਮੁਲਾਜ਼ਮਾਂ ਦੀਆਂ ਕੁਝ ਕਮੀਆਂ ਪੇਸ਼ੀਆਂ ਸੀ, ਜਿਨ੍ਹਾਂ ਨੂੰ ਅਸੀਂ ਕਲਮਬੰਦ ਕੀਤਾ ਹੈ ਔਰ ਜੇਲ੍ਹ ਡਿਪਾਰਟਮੈਂਟ ਦੇ ਧਿਆਨ 'ਚ ਲਿਆਂਦਾ ਹੈ। ਉਹਦਾ ਹੱਲ ਵੀ ਵਿਦਨ ਥ੍ਰੀ ਡੇਜ਼ ਕੀਤਾ ਜਾਏਗਾ। ਇਸ ਤੋਂ ਇਲਾਵਾ ਕੁਝ ਮੈਡੀਕਲ ਇਸ਼ੂਜ਼ ਸੀਗੇ, ਕਾਮਨ ਮੈਡੀਕਲ ਇਸ਼ੂਜ਼ ਇਨਮੇਟਸ ਦੇ, ਜਿਨ੍ਹਾਂ ਨੂੰ ਉਹਨਾਂ ਨੇ ਸਾਡੇ ਨਾਲ ਬੈਠ ਕੇ ਗੱਲਬਾਤ ਕਰਦਿਆਂ ਹਾਈਲਾਈਟ ਕੀਤਾ ਤੇ ਸਾਨੂੰ ਕਿਹਾ ਕਿ ਸਾਡੇ ਇੱਥੇ ਨੰਬਰ ਆਫ ਇਨਮੇਟਸ ਜ਼ਿਆਦਾ ਨੇ ਤੇ ਸਾਡੀ ਮੈਡੀਕਲ ਟਰੀਟਮੈਂਟ 'ਚ ਕਮੀ ਰਹਿ ਜਾਂਦੀ ਹੈ। ਡਿਪਟੀ ਕਮਿਸ਼ਨਰ ਗੁਰਦਾਸਪੁਰ ਹ- ਇੱਥੇ ਨੇ, ਇਹਨਾਂ ਦੇ ਸਾਹਮਣੇ ਗੱਲ ਹੋਈ ਹੈ। ਇਹ ਤਿੰਨ ਡਾਕਟਰਸ ਦੀ ਟੀਮ ਚੁਣ ਕੇ ਡਿਫਰੈਂਟ ਸਪੈਸ਼ਲਿਸਟ ਦੀ ਅਗਲੇ ਤਿੰਨ ਦਿਨ ਸਾਰੇ ਜਿਹੜੇ ਇਨਮੇਟਸ ਨੇ, ਜਿਨ੍ਹਾਂ ਨੂੰ ਕੋਈ ਮੈਡੀਕਲ ਇਸ਼ੂਸ ਨੇ, ਉਹਨਾਂ ਦਾ ਮੈਡੀਕਲ ਕਰਵਾਉਣਗੇ ਔਰ ਜੋ ਬਣਦਾ ਸਰਦਾ ਵਧੀਆ ਤਰੀਕੇ ਦਾ ਮੈਡੀਕਲ ਟਰੀਟਮੈਂਟ ਹੈ, ਬੇਸ਼ੱਕ ਉਹਦੇ ਲਈ ਉਹਨਾਂ ਨੂੰ ਹਸਪੀਟਲ ਜਾਣਾ ਪਏ, ਕਿਸੇ ਦਾ ਐਮ ਆਰ ਆਈ ਕਰਾਉਣਾ ਪਏ, ਕਿਸੇ ਦਾ ਸਕੈਨ ਕਰਾਉਣਾ ਪਏ, ਉਹ ਡੀ ਸੀ ਸਾਹਿਬ ਸਾਡੇ ਨਾਲ ਖੜੇ ਨੇ। He has agreed to them that he will ensure ਕਿ ਉਹਨਾਂ ਦਾ ਟਰੀਟਮੈਂਟ ਹੋਏਗਾ।
ਸਰ, ਕੁਝ ਜਾਣਕਾਰੀ ਮਿਲੀ ਹੈ ਕਿ ਸਟਾਰਟ ਕਿਉਂ ਹੋਇਆ ਸੀਗਾ? ਕਲਪ੍ਰਿਟਸ ਕੌਣ ਨੇ ਇਹਨਾਂ ਵਿੱਚੋਂ? ਇਹਨਾਂ ਨੇ ਕੀ ਭੜਕਾਇਆ ਗਿਆ ਸੀਗਾ?
ਦੇਖੋ ਦੇਖੋ, ਜਿਹੜੀਆਂ ਉਹਨਾਂ ਦੀਆਂ ਗੱਲਾਂ ਤੋਂ ਗੱਲ ਨਿਕਲਦੀ ਹੈ ਤੇ ਸਾਡੇ ਆਫੀਸਰਸ ਤੋਂ ਬਰੀਫਿੰਗ ਲਈ ਹੈ, ਦੋਨਾਂ ਦੇ ਵਿੱਚ ਦਵੈਤ ਹੈ, ਡਾਈਕੋਟਮੀ ਹੈ।
ਕੀ ਹੋਇਆ ਸੀ ਸਰ?
ਇਸ ਕਰਕੇ ਜੋ ਦੋ ਤਿੰਨ ਦਿਨ ਪਹਿਲੋਂ ਹੋਇਆ, ਜਿਹਦੇ ਤੋਂ ਕੋਈ ਵਜ੍ਹਾ ਰੰਜਿਸ਼ ਬਣੀ ਇਨਮੇਟਸ ਦੀ ਔਰ ਜੇਲ੍ਹ ਸਟਾਫ ਦੇ ਨਾਲ ਥੱਲੇ ਨਾ ਕੋਈ ਤਲਖੀ ਹੋਈ ਔਰ ਉਹ ਵੱਧਦੀ ਵੱਧਦੀ ਇੱਥੋਂ ਤੱਕ ਪਹੁੰਚੀ। ਉਸ ਤੋਂ ਇਲਾਵਾ ਕੁਝ ਅੱਜ ਹੋਇਆ ਜਿਹਦੇ ਵਿੱਚ ਜਿਹੜੇ ਇਨਮੇਟਸ ਨੇ ਉਹਨਾਂ ਨੇ ਵੀ ਤੋੜ ਭੰਨ ਕੀਤੀ। ਉਸ ਤੋਂ ਇਲਾਵਾ ਕਾਇਦੇ ਕਾਨੂੰਨ ਨੂੰ ਮੇਨਟੇਨ ਕਰਨ ਵਾਸਤੇ, ਅਕਿਊਟ ਲਾਅ ਐਂਡ ਆਰਡਰ the situation ਨੂੰ ਹੈਂਡਲ ਕਰਨ ਵਾਸਤੇ ਜਿਹੜੀ ਪੁਲਿਸ ਰੈਕੁਜੀਸ਼ਨ ਕੀਤੀ ਗਈ ਸੀ ਜੇਲ੍ਹ ਡਿਪਾਰਟਮੈਂਟ ਵੱਲੋਂ, ਉਹਨਾਂ ਪੁਲਿਸ ਨੇ ਔਰ ਬੜੇ ਸੁਚੱਜੇ ਤਰੀਕੇ ਨਾਲ ਹੈਂਡਲ ਕਰਕੇ ਜੋ ਵੀ ਮਿਨੀਮਮ ਪਾਵਰ ਫੋਰਸ ਯੂਜ਼ ਕਰਨੀ ਸੀ, ਯੂਜ਼ ਕਰਕੇ ਕੋਈ ਕੀਤਾ ਆ। ਇਹ ਸਾਰੇ ਮੁੱਦਿਆਂ ਦੇ ਉੱਤੇ ਜਿਹੜੀ ਸਾਡੀ ਬਰੀਫਿੰਗ ਹੈ ਪੁਲਿਸ ਟੀਮ ਦੀ ਔਰ ਜੇਲ੍ਹ ਟੀਮ ਦੀ ਤੇ ਜੋ ਇਨਮੇਟਸ ਕਹਿ ਰਹੇ ਨੇ, ਉਹਨਾਂ 'ਚ ਵੇਰੀਏਸ਼ਨ ਹੈ। ਮੈਂ ਸ਼ਾਮ ਨੂੰ ਆਇਆ, ਉਹਨਾਂ ਦੇ ਕੋਲ ਅੰਦਰ ਜਾ ਕੇ ਇਕੱਲਿਆਂ, ਸਿਵਲ ਡਰੈਸ 'ਚ ਸੀਗਾ, ਮੈਂ ਉਹਨਾਂ ਦੇ ਕੋਲ ਜਾ ਕੇ ਬੈਠ ਕੇ ਉਹਨਾਂ ਦੀਆਂ ਗੱਲਾਂ ਸੁਣਿਆ। ਉਸ ਤੋਂ ਬਾਅਦ ਅਸੀਂ ਸਾਰੀ ਟੀਮ ਇਕੱਠੇ ਹੋਏ ਆ, ਅਸੀਂ ਉਹਨਾਂ ਦੀਆਂ ਗੱਲਾਂ ਸੁਣੀਆਂ। Ultimately, unanimously we have decided, senior officers, ਕਿ ਡੀਸੀ ਗੁਰਦਾਸਪੁਰ ਇੱਕ ਐਸਡੀਐਮ ਦੀ ਡਿਊਟੀ ਲਗਾ ਕੇ ਕਾਇਦੇ ਅਨੁਸਾਰ ਮੈਜਿਸਟਰੀਅਲ ਇਨਕੁਆਇਰੀ ਕਰਨਗੇ। ਜੋ ਜਿੱਥੋਂ ਗੱਲ ਸ਼ੁਰੂ ਹੋਈ, ਉਸ ਤੋਂ ਇਲਾਵਾ ਜੋ ਕੋਈ ਵਧੀਕੀਆਂ ਹੋਈਆਂ ਜਾਂ ਸਾਡੇ ਮੁਲਾਜ਼ਮਾਂ ਦਾ ਕੰਡਕਟ ਆ ਜਾਂ ਇਨਮੇਟਸ ਦੇ ਕੋਈ ਕੰਡਕਟ ਨੂੰ ਵਾਚਣ ਦੀ ਗੱਲ ਆ, ਇਹ ਸਮੇਂ ਅਨੁਸਾਰ ਉਸ ਮੈਜਿਸਟਰੀਅਲ ਇਨਕੁਆਇਰੀ ਦੀ ਰਿਪੋਰਟ ਬਣਾਉਣਗੇ ਔਰ ਉਸ ਰਿਪੋਰਟ ਤੋਂ ਬਾਅਦ ਜੋ ਕਾਇਦੇ ਅਨੁਸਾਰ, ਕਾਨੂੰਨ ਅਨੁਸਾਰ ਬਣਦੀ ਕਾਰਵਾਈ ਹੋਏਗੀ, ਬੇਸ਼ੱਕ ਉਹ ਸਾਡੇ ਮੁਲਾਜ਼ਮ ਦੀ ਗਲਤੀ ਹੈ ਜਾਂ ਕਿਸੇ ਇਨਮੇਟ ਦੀ ਗਲਤੀ ਹੈ।
ਸਰ, ਕਿੰਨੇ ਲੋਕ ਇੰਜਰਡ ਹੋਏ?
ਕਿੰਨੀਆਂ ਇੰਜਰੀਜ਼ ਇੰਜਰੀਜ਼ ਕਿੰਨੀਆਂ ਹੋਈਆਂ ਹੁਣ ਤੱਕ, ਇੰਨੀਆਂ ਇੰਜਰੀ?
ਦੇਖੋ ਦੇਖੋ ਪ੍ਰਿਜ਼ਨਰਸ ਵੀ ਕੁਝ ਜ਼ਖਮੀ ਹੋਏ ਨੇ, ਸਾਡੇ ਮੁਲਾਜ਼ਮ ਵੀ ਚਾਰ ਪੰਜ ਜ਼ਖਮੀ ਹੋਏ ਨੇ।
ਜਿਹੜੇ ਪ੍ਰਿਜ਼ਨਰਸ ਨੇ ਉਹ ਜ਼ਖਮੀ ਹੋਏ ਨੇ।
ਅਸੀਂ ਜਿਹੜੇ ਪ੍ਰਿਜ਼ਨਰਸ ਜ਼ਖਮੀ ਹੋਏ ਨੇ, ਉਹਨਾਂ ਦਾ ਮੈਡੀਕਲ ਟ੍ਰੀਟਮੈਂਟ ਵੀ ਕਰਵਾ ਰਹੇ ਹਾਂ। ਜਿਹੜੇ ਇਨਮੇਟਸ ਜ਼ਖਮੀ ਹੋਏ ਨੇ, ਤੁਹਾਨੂੰ ਮੈਂ ਪਹਿਲਾਂ ਦੱਸਿਆ, ਜ਼ਖਮੀ ਤੋਂ ਇਲਾਵਾ ਜਿਨ੍ਹਾਂ ਦੀਆਂ ਕੋਈ ਕ੍ਰੋਨਿਕ ਇਸ਼ੂਸ ਨੇ ਜਾਂ ਪ੍ਰੋਬਲਮਸ ਨੇ, ਕ੍ਰੋਨਿਕ ਡਿਜ਼ੀਜ਼ ਵਾਲੇ ਮੁਲਾ ਅੰਦਰ ਨੇ ਇਨਮੇਟਸ, ਉਹਨਾਂ ਦਾ ਮਸਲਾ ਹੱਲ ਕਰਨ ਵੀ ਡੀਸੀ ਸਾਹਿਬ ਆਪਣੀ ਜੇਰ ਨਿਗਰਾਨੀ ਆਪਣੀ ਟੀਮ ਕੋਲ ਕਰਾਉਣਗੇ ਤੇ ਤਿੰਨ ਦਿਨ ਦੇ ਅੰਦਰ ਅੰਦਰ ਇਹ ਸਾਰਾ ਮੈਟਰ ਹੱਲ ਕਰਨਗੇ।
ਅੰਦਰ ਸਰ ਧੂੰਆਂ ਤਾਂ ਬੜਾ ਦਿਖਦਾ ਰਿਹਾ ਵਾ ਜਦੋਂ।
ਬੇ ਦੇਖੋ, ਬਿਲਕੁਲ ਜਿਹੜਾ ਤੁਸੀਂ ਧੂੰਆਂ ਦੇਖ ਰਹੇ ਹੋ, ਜੇ ਧੂੰਆਂ ਨਿਕਲਿਆ, ਕੁਛ ਧੂੰਆਂ ਹੋਏਗਾ, ਇਹਦਾ ਮਤਲਬ ਕੁਛ ਹੋਇਆ ਤੇ ਧੂੰਆਂ ਨਿਕਲਿਆ। ਇਹ ਸਾਡਾ ਪੰਜਾਬੀਆਂ ਦਾ ਮੁਹਾਵਰਾ ਵੀ ਹੈ। ਇਹ ਸਾਰਾ ਕੁਛ ਮੈਂ ਵਾਚਿਆ ਹੈ, ਮੈਂ ਆਪ ਨਾਲ ਜਾ ਕੇ ਸਾਰਾ ਕੁਛ ਦੇਖਿਆ ਆ, ਸਾਡੀ ਟੀਮ ਸਾਰੀ ਨੇ ਦੇਖਿਆ ਆ। ਮੈਂ ਮੈਨੂੰ ਪਤਾ ਹੈ ਕੁਛ ਕੀ ਹੋਇਆ, ਲੇਕਿਨ ਮੇਰੇ ਵੱਲੋਂ ਕਹਿਣੀ ਗੱਲ ਉਹ ਕਾਇਦੇ ਨੂੰ ਤੋੜਨ ਦੇ ਬਰਾਬਰ ਹੋਏਗੀ। ਇਹ ਸਾਰੀਆਂ ਗੱਲਾਂ ਇੱਕ ਸੂਚਨਾਬੱਧ ਤਰੀਕੇ ਨਾਲ ਇਨਕੁਆਇਰੀ ਦੇ ਵਿੱਚ ਆਉਣਗੀਆਂ। ਉਸ ਇਨਕੁਆਇਰੀ ਦੀ ਬਰੀਫਿੰਗ ਜਿਹੜੀ ਕੰਪੀਟੈਂਟ ਅਥਾਰਟੀ ਡੀਸੀ ਸਾਹਿਬ ਜਾਂ ਕਿਸੇ ਹੋਰ ਅਫਸਰ, ਸੀਨੀਅਰ ਅਫਸਰ ਜੇਲ੍ਹ ਡਿਪਾਰਟਮੈਂਟ ਦੇ ਆਉਣ ਦੀ ਹੋਏਗੀ, ਉਹ ਕਰਨਗੇ ਔਰ ਉਹ ਧਿਆਨ ਜੋ ਗਿਲਟੀ ਪਾਈ ਜਾਣਗੇ, ਚਾਹੇ ਸਾਡੇ ਮੁਲਾਜ਼ਮ ਨੇ, ਚਾਹੇ ਦੂਸਰੀ ਤਰਫੋਂ ਕੋਈ ਵਧੀਕੀ ਹੋਈ ਹੈ, ਉਹ ਇਨਕੁਆਇਰੀ ਰਿਪੋਰਟ ਜਦੋਂ ਆਏਗੀ ਉਹਨੂੰ ਵਾਚਿਆ ਜਾਏਗਾ।
ਜਿਹੜੇ ਜਿਹੜੇ ਗਿਲਟੀ ਪਾਈ ਜਾਣਗੇ, ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ, ਚਾਹੇ ਉਹ
ਕੰਪੀਟੈਂਟ ਅਥਾਰਟੀ ਡਿਸਾਈਡ ਕਰੇਗੀ ਫਿਰ ਕਿ ਉਹਨੂੰ ਕੀ ਕਰਨਾ।
ਹਾਂ, ਸਾਰਾ ਨਾਰਮਲ ਹੈ।
ਕੀ ਸਰ ਸਾਰੀ ਘਟਨਾ ਹੋਈ ਜੀ?
ਅ, ਗੁਰਦਾਸਪੁਰ ਜੇਲ੍ਹ ਦੇ ਵਿੱਚ ਜਿਹੜੇ ਇਨਮੇਟਸ ਹੈਗੇ, ਉਹ ਉਹਨਾਂ ਨੂੰ ਕੁਝ ਗ੍ਰੀਵਾਂਸਿਸ ਸੀਗੀਆਂ, ਸਟਾਫ ਦੇ ਬਿਹੇਵੀਅਰ ਨੂੰ ਲੈ ਕੇ, ਉਹਨਾਂ ਦੀ ਸਪੈਸ਼ਲ ਮੈਡੀਕਲ ਟਰੀਟਮੈਂਟ ਜਾਂ ਆਊਟਸਾਈਡ ਟਰੀਟਮੈਂਟ ਜੋ ਚਾਹੁੰਦੇ ਆ, ਉਹਨੂੰ ਲੈ ਕੇ ਸੀਗੇ। ਤੇ ਇਹਦੇ ਬਾਰੇ ਉਹ ਅੱਜ ਉਹਨਾਂ ਨੇ ਐਜੀਟੇਟ ਕਰਕੇ ਵਾਇਲੈਂਟ ਬਿਹੇਵੀਅਰ ਵੀ ਕਰਿਆ ਤੇ ਲੋਕਲ ਪ੍ਰਿਜ਼ਨ ਐਡਮਿਨਿਸਟ੍ਰੇਸ਼ਨ ਨੇ S S P Gurdaspur and senior police officers ਨੂੰ ਇਹਦੇ ਬਾਰੇ ਦੱਸਿਆ ਤੇ ਡਿਪਟੀ ਕਮਿਸ਼ਨਰ ਸਾਹਿਬ ਤੇ ਜੁਡੀਸ਼ੀਅਲ ਆਫੀਸਰਸ ਵੀ ਆਏ ਸੀਗੇ ਤੇ ਸਾਰਿਆਂ ਨੇ ਟੀਮ ਵਰਕ ਕਰਕੇ ਉਹਨਾਂ ਨੂੰ ਸਮਝਾਇਆ ਤੇ ਡੀਸੀ ਸਾਹਿਬ ਨੇ ਉਹਨਾਂ ਨੂੰ ਅਸ਼ੋਰੈਂਸ ਦਿੱਤੀ ਹੈ ਵੀ ਜੋ ਵੀ ਤੁਹਾਡੀਆਂ ਸ਼ਿਕਾਇਤਾਂ ਹੈ, ਉਹ ਇੱਕ ਮੈਜਿਸਟ੍ਰੇਟ ਉਹਨਾਂ ਨੂੰ ਸੁਣਨਗੇ ਤੇ ਜਿਹੜਾ ਵੀ ਕੋਈ ਕਸੂਰਵਾਰ ਪਾਇਆ ਕਿ ਕਿਸੇ ਦੀ ਕਹਿੰਦੇ ਆ ਜੀ ਸਾਡੇ ਨਾਲ ਮਿਸਬਿਹੇਵੀਅਰ ਕਰਿਆ, ਤਾਂ ਉਸ ਦੇ ਬਾਰੇ ਵੀ ਐਗਜ਼ਾਮਿਨ ਕੀਤਾ ਜਾਏਗਾ। ਜੋ ਉਹਨਾਂ ਨੂੰ ਮੈਡੀਕਲ ਟਰੀਟਮੈਂਟਸ ਚਾਹੀਦੇ ਆ, ਉਹਦੇ ਲਈ ਸਪੈਸ਼ਲ ਟੀਮ ਆਫ ਡਾਕਟਰਸ ਭੇਜੀ ਜਾਏਗੀ।